ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਅੱਖਾਂ ਵਾਲੇ ਸਾਰੇ ਬੱਚੇ ਬੁੱਚੇ ਊਂ ਠੀਕ ਆ, ਅੱਗੇ ਨਾਲੋਂ ਫਰਕ ਆ। ਇੱਥੇ ਪਾਏ ਵੇ ਆ। ਤੇਰੀ ਅੱਖ ਸੱਚ ਸੈੱਟ ਨਹੀਂ ਵੇ, ਕੰਮ ਖਰਾਬ ਹੀ ਆ। ਤੇ ਇਹਨਾਂ ਸਾਰਿਆਂ ਦੀਆਂ ਅੱਖਾਂ ਆਪਾਂ ਧੋਨੇ ਆ। ਆ ਰਹੀ ਦਵਾਈ, ਤੇ ਦਵਾਈ ਤੇ ਕੱਪ 'ਚ ਪਾ ਲੈਂਦੇ ਆਪਾਂ ਪਾਣੀ। ਤੇ ਬਾਕੀ ਆਹ ਬੱਚਿਆਂ ਨੂੰ ਆਪਾਂ ਛਤਰੀ ਤੇ ਬਿਠਾ ਲੈਂਦੇ ਆ, ਇਹਨਾਂ ਨੂੰ ਬਾਅਦ 'ਚ ਹੀ ਉਹ ਕਰਦੇ ਆ। ਆਹ ਦਵਾਈ ਦਾ ਢੱਕਣ ਲਾ ਦਈਏ। ਆਹ ਦੇਖੋ, ਆਹ ਦਵਾਈ ਲੈ ਆਂਦੀ ਸੀਗੀ ਆਪਾਂ ਪਤੰਜਲੀ ਵਾਲੀ, ਵਧੀਆ ਹੁੰਦੀ ਹੈ ਨਾ।
ਹੂੰ।
ਤੇ ਇਹ ਆਪਾਂ ਬਾਅਦ ਚ ਪਾਉਂਦੇ, ਇਹਨਾਂ ਦੀਆਂ ਅੱਖਾਂ ਧੋ ਲਾਂਗੇ ਪਹਿਲਾਂ। ਪਹਿਲਾਂ ਆ ਬੱਚਿਆਂ ਨੂੰ। ਹਾਂਜੀ। ਓਏ ਪਾਗਲ ਪਾਗਲ ਪਾਗਲ, ਫੜ ਇਹਨੂੰ, ਫੜ ਫੜ। ਆ ਲਓ, ਹੋਰ ਲਿਆਉਂਦੇ ਬੱਚੇ। ਤੇ ਆਹ ਬਹਿ ਜਾ, ਬਹਿ ਜਾ। ਆ ਦਿਖਾ ਵੀ ਨੇੜੇ ਲਿਆ ਕੇ ਸਾਰੇ ਬੱਚੇ। ਆਹ ਆਪਣੇ ਦੋ ਤਾਂ ਹੈਗੇ ਸੁਨੱਖੇ ਜਿਹੇ ਆਹਾ, ਤੇ ਇਹਦਾ ਭਰਾ ਹੈਗਾ। ਓਏ ਇੱਥੇ ਆਏ ਆਹ ਦੋਨੇ, ਇਹ ਤਾਂ ਆਪਣੀ ਚੀਨੀ ਦੇ ਆ, ਆਹ ਵਾਲੇ। ਠੀਕ ਹੈ ਜੀ। ਇੱਕ ਆ ਰਿਹਾ ਆਹ ਚੀਨੀ ਦਾ, ਆਹ ਬੈਠਾ। ਤੇ ਦੋ ਆਪਾਂ ਜਾਨਵਰ ਉਡਾਏ ਵੇ ਆ, ਇੱਕ ਤਾਂ ਲਾਲ ਚੀਨਾ ਠੀਕ ਆ, ਇੱਕ ਆਪਣਾ ਪੇਟੀ ਵਾਲਾ, ਉਹ ਦੋਨੇ ਉਡਾਏ ਵੇ ਆ। ਖੜ ਜਾ ਬੇਟਾ, ਖੜ ਜਾ। ਤੇ ਦੋ ਬੱਚੇ ਯਾਰ ਗਵਾਚ ਗਏ ਕੱਲ, ਦੋ ਬੱਚੇ ਗਵਾਚ ਗਏ ਆ। ਇੱਕ ਤਾਂ ਆਪਣਾ ਜਿਹਦੀ ਕਾਲੀ ਮੌਜ ਕੀਤੀ ਸੀ ਤੇ ਘੰਡ ਕੀਤਾ ਸੀ, ਉਹ ਛਤਰੀ ਤੇ ਬਿਠਾਇਆ ਹੀ ਸੀਗਾ, ਪਤਾ ਨਹੀਂ ਹਨਾ ਕਿੱਧਰ ਚੱਲ ਗਿਆ ਉਹ। ਜਦੋਂ ਬਾਜ਼ਾਰੋਂ ਜਾ ਕੇ ਆ ਕੇ ਵਾਪਸ ਆਇਆ ਤੇ ਛਤਰੀ ਤੇ ਹੈ ਨਹੀਂ ਸੀਗਾ ਉਹ। ਤੇ ਇੱਕ ਉਹਦਾ ਹੀ ਭਰਾ ਸਾਤਾ ਤੇ ਘੰਡ ਵਾਲਾ, ਉਹ ਵੀ ਪਤਾ ਨਹੀਂ ਕਿੱਧਰ ਉੱਠ ਗਿਆ। ਉਹ ਉਡਾਇਆ ਸੀਗਾ, ਵਧੀਆ ਫਿਰਦਾ ਸੀ ਤੇ ਘਰ ਤੇ ਬਹਿ ਗਿਆ ਸੀ ਮੇਰੇ ਹਿਸਾਬ ਨਾਲ, ਤੇ ਉਹ ਪਤਾ ਹੀ ਨਹੀਂ ਉਹ ਵੀ ਕਿੱਧਰ ਚੱਲ ਗਿਆ, ਗਿੱਝਿਆ ਗਿਝਾਇਆ। ਇੱਕ ਇਹਦਾ ਭਰਾ ਆ ਵਾ ਛੋਟਾ। ਆ ਪੈਰਾਂ ਤੇ ਇਹਨਾਂ ਦੇ ਬਿੱਠਾਂ ਬੁੱਠਾਂ ਨਾ, ਕਿਉਂਕਿ ਜਦੋਂ ਦੇ ਇਹ ਜੰਮੇ ਬਹੁਤ ਘੱਟ ਫੜੇ ਆ ਇਹਨਾਂ ਨੂੰ, ਤਾਂ ਹੀ ਦੇਖ ਲਓ ਚਿੱਟੇ ਚਿੱਟੇ ਪਏ ਆ। ਆਹ ਲਾ ਦਈਏ ਤੇ ਅੱਖਾਂ ਉੱਖਾਂ ਧੋਨੇ ਸਾਰਿਆਂ ਦੀਆਂ ਤੇ ਦਵਾਈ ਪਾਉਂਦੇ ਆ। ਐਂ ਕਰਕੇ ਨਾ ਦੋ ਤਿੰਨ ਵਾਰੀ ਐਂ ਅੱਖਾਂ ਧੋ ਦੇਣੀਆਂ ਤੇ ਉਦੋਂ ਬਾਅਦ ਆਪਾਂ ਪਾਵਾਂਗੇ ਨੇ ਸਾਰਿਆਂ ਦੀ ਦਵਾਈ। ਤੇ ਬਾਕੀ ਮਹਾਰਾਜ ਦਾ ਇਸ ਗੱਲੋਂ ਸ਼ੁਕਰ ਆ, ਧੁੱਪ ਧੱਪ ਨਿਕਲਣ ਲੱਗ ਗਈ ਆ ਪੂਰੀ ਵਧੀਆ, ਕੱਲ੍ਹ ਦੇ ਦਿਨ ਲੱਗਣ ਲੱਗ ਗਏ। ਤੇ ਹਰ ਵਾਰੀ ਨਾ ਆਹ ਦੇਖੋ ਰੂੰ ਜਿਹਦੇ ਜਿਹਦੇ ਉਹ ਕਰੀ ਜਾਂਦੇ, ਹਰ ਵਾਰੀ ਰੂੰ ਨਵੀਂ ਦਵਾਈ ਪਾਈ ਜਾਂਦੇ ਆ।
ਤੇ ਉਹ ਬੱਚੇ ਆ ਟੌਪ ਟੌਪ ਦੇ ਹੋ ਗਏ ਸਾਰੇ। ਅੱਖਾਂ ਕਰ ਆਹ ਚੱਲ ਅੱਖੀ ਠੀਕ ਹੋ ਚੱਲੀ, ਹੋ ਚੱਲੀ। ਵੱਡੀ ਕਬੂਤਰੀ ਇਹਦੇ ਅੱਖ ਦੂਜੀ ਵੀ ਆਦੇ ਆਹ ਖੁੱਲ ਜੂਗੀ ਆਦੇ ਹੁਣ। ਸਿਹਤਾਂ ਸੂਤਾਂ ਨਹੀਂ ਡਾਊਨ, ਸਿਹਤਾਂ ਵੱਲੋਂ ਚੱਲ ਠੀਕ ਆ ਬੱਚੇ ਬੁੱਚੇ, ਬਸ ਅੱਖਾਂ ਹੋਣ ਲੱਗ ਗਈਆਂ ਯਾਰ। ਤੇ ਅੱਜ ਇੱਕ ਨਾ ਹੋਰ ਬਾਈ ਨੇ ਇੱਕ ਨੇ ਦੱਸਿਆ, ਇੱਥੋਂ ਆਪਣੇ ਮਹੱਲੇ 'ਚ ਹੀ ਬਾਈ ਉਹ ਰਹਿੰਦਾ ਕਾਕਾ ਬਾਈ, ਉਹਨੇ ਦੱਸਿਆ, ਕਹਿੰਦਾ ਵੀ ਸਿਪਲਾ 500 ਦਾ ਪੱਤਾ ਆਉਂਦਾ ਗੋਲੀਆਂ ਦਾ, ਉਹਦਾ ਕਹਿੰਦਾ ਬਹੁਤ ਵਧੀਆ ਰਿਜ਼ਲਟ ਆ ਗੋਲੀ ਦਾ, ਉਹ ਦੇ ਦਿਓ ਹਰ ਇੱਕ ਕਬੂਤਰ ਨੂੰ ਚੌਥਾ ਹਿੱਸਾ। ਉਹਦਾ ਵੀ ਅੱਜ ਪੱਤਾ ਲਿਆ ਕੇ ਦੇਖ ਕੇ ਦੇ ਦੇ ਕੇ ਤੇ ਦੇ ਦਿੰਦੇ ਆ ਯਾਰ। ਆਹ ਦੇ ਫਿਰਦੇ ਬੱਚੇ ਦਿਖਾਈ ਮਾੜੇ ਜਿਹੇ। ਇੱਕ ਤਾਂ ਹੋ ਜਾਂਦਾ, ਹੋ ਜਾਂਦਾ, ਤੇ ਇੱਕ ਤੁਹਾਨੂੰ ਦਿਖਾਉਣਾ ਇੱਥੇ ਆ ਗਿਆ, ਇਹਨੂੰ ਮੁੜਿਆ ਆਉਂਦਾ ਖੜ ਜਾ, ਖੜ ਜਾ। ਹਾਂ ਨੁੰਨਾ ਬਾਈ ਆ ਗਿਆ ਤੇ ਦਵਾਈ ਪਾਉਣੇ ਸਾਰਿਆਂ ਦੇ। ਦੇਖੀ ਦੇਖੀ ਦੇਖੀ, ਓਕੇ ਰਿਪੋਰਟਾਂ। ਹਾਂ ਜਾਨਵਰ ਸੈੱਟ। ਤੇ ਕਬੂਤਰੀ ਕੱਲ੍ਹ ਉਹ ਜਿਹੜੀ ਤੁਸੀਂ ਵਲੌਗ ਮੈਂ ਅਪਲੋਡ ਕਰਤਾ ਵਾ, ਜਾ ਕੇ ਦੇਖ ਲਓ ਜਿਹਨੇ ਨਹੀਂ ਦੇਖਿਆ ਤਾਂ।
ਓਕੇ ਮਾਰਦੇ ਸਾਰਾ। ਯਾਰ ਪਤਾ ਨਹੀਂ ਕਿੱਧਰ ਆਪੋ ਦਾ ਗਾਇਬ ਹੋ ਗਈ ਯਾਰ।
ਤੇ ਉਹ ਨਾ ਕਬੂਤਰੀ ਇਹ ਕੱਲ੍ਹ ਡਾਲੀ ਫਿਰ ਜੋ ਰੰਗ ਉਹਦਾ ਸੁੱਕ ਗਿਆ ਨਾ, ਅਸੀਂ ਤਾਂ ਬਿਠਾਈ ਸੀ ਵੈਸੇ ਖੁੱਲੀ, ਆਪ ਹੀ ਉੱਡ ਗਈ ਉਹ। ਤੇ ਉਹ ਕਬੂਤਰੀ ਸਾਨੂੰ ਡਾਟ ਆ, ਉਹ ਬੰਦੇ ਦਿਖਾਈ ਮਾੜਾ ਜਿਹਾ ਕੈਮਰਾਮੈਨ ਜ਼ੂਮ ਕਰਕੇ ਦਿਖਾ ਦੇ।
ਜਿਹੜੀ ਹੋ
ਇਹ ਉਹ ਖੁੱਡਿਆਂ ਦੇ ਮਗਰ ਨਹੀਂ, ਉਹ ਕਾਲੀ ਤੈ ਲੱਗੀ ਆਵੇ ਆਵੇ ਖੁੱਡਾ। ਇਹਨਾਂ ਦੀ ਛਤਰੀ ਤੇ ਇੱਕ ਜਾਨਵਰ ਵੀ ਬੰਨਿਆ ਹੋਇਆ। ਇਹ ਆਹ ਦੇ ਸਾਨੂੰ ਇਹ ਤੇ ਡਾਊਟ ਲੱਗਦਾ ਵੀ ਇਹ ਨੁੰਨੇ ਵਾਲੀ ਕਬੂਤਰੀ ਆ, ਇਹਨਾਂ ਨੇ ਫੜ ਲਈ ਕੱਲ੍ਹ, ਮਤਲਬ ਕਿ ਬਿਠਾ ਲਈ ਹੋਣੀ ਆ, ਕਿਉਂਕਿ ਉਹ ਕਿਹੜਾ ਨੁੰਨੇ ਦੀ ਨਸਲ ਆ। ਇਹ ਵੀ ਗਾਂਹੋਂ ਲੈ ਕੇ ਆਇਆ ਸੀਗਾ, ਪਤਾ ਨਹੀਂ ਵਿਹੜੇ 'ਚ ਲੱਗੀ ਸੀ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਹਨਾ। ਲੈ ਪਾਈ
ਜੇ ਇਹਨਾਂ ਦਾ ਕੋਈ ਆ ਗਿਆ, ਆਪਾਂ ਵੀ ਕਿਹੜਾ ਦੇਣਾ ਵਾ, ਸਿੱਧਾ ਲਲਕਾਰਾ ਆਪਣਾ ਵੀ।
ਉਹ ਐਂ ਤਾਂ ਕੋਈ ਨਹੀਂ। ਲੈ ਤੇ ਐਂ ਬਣੀ ਗੱਲ ਉਹਦੀ ਕਬੂਤਰੀ ਦੀ, ਐਵੇਂ ਤਾਂ ਉਹ ਵੀ ਨਿਕਲ ਗਈ।
ਬਾਕੀ ਉਹ ਕਿਹੜਾ ਆਪਣੇ ਆਪ ਦੀ ਸੀ, ਘਰੋਂ ਸੀ। ਲਿਆਵਾਂਗੇ ਹੁਣ ਘਰ ਵਾਲੇ ਬੱਚੇ
ਬਾਹਰੋਂ ਸੀ।
ਬਾਹਰੋਂ ਸੀ ਉਹ ਆਪੋ ਦਾ ਵਾਲੀ।
ਹਾਂ,
ਇਹ ਕਦੋਂ ਦਾ ਆ ਕੇ ਬੈਠਾ ਰਹਤਾ ਆ?
ਇਹਨੂੰ ਹੋ ਹੀ ਗਿਆ ਮੇਰੇ ਹਿਸਾਬ ਨਾਲ ਯਾਰ ਅੱਧਾ ਕੁ ਘੰਟਾ।
ਨਹੀਂ, ਇੱਥੇ ਕੀ ਕਰਨਾ ਇਹਨੂੰ ਪੁੱਛਣਾ।
ਲਓ ਮਿੱਤਰੋ, ਦਵਾਈ ਦਵਾਈ ਤਾਂ ਸਾਰੇ ਬੱਚਿਆਂ ਦੇ ਪਾ ਦਈਏ, ਓਕੇ ਰਿਪੋਰਟਾਂ। ਤੇ ਬਾਕੀ ਆਪਾਂ ਤਿੰਨ ਚਾਰ ਆਹ ਉੱਡਾ ਫਿਰਦਾ, ਦਿਖਾਈ ਦਿਖਾਈ ਦਿਖਾਈ, ਆਹ ਰਿਹਾ ਬੱਚਾ ਆਪਣਾ ਲਾਲ ਚੀਨਾ, ਠੀਕ ਆ। ਤੇ ਇੱਕ ਦੋ ਇੱਥੇ ਹੋਰ ਬਿਠਾ ਤੇ ਉੱਪਰ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਇੱਕ ਤਾਂ ਬੈਠ ਟੂਸੇ ਵਾਲਾ ਵਾ, ਇਹ ਥੋੜ੍ਹਾ ਠੀਕ ਆ, ਆਹ ਰਿਹਾ। ਇੱਕ ਲੰਡਾ ਉੱਡਿਆ ਫਿਰਦਾ, ਇੱਕ ਲਾਲ ਚੀਨਾ ਬਿਠਾਤਾ ਵਾ। ਚਲੋ ਜੀ, ਘਰਦਿਆਂ ਨੇ ਥੋੜ੍ਹਾ ਜਿਹਾ ਕਿਹਾ ਕੰਮ ਆ, ਬੱਚਿਆਂ ਨੂੰ ਆਪਾਂ ਸਾੜ ਦਿੰਦੇ। ਚਲੋ ਬਾਈ, ਕੁੜੇ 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 ਕੁੜੇ। ਚਲੋ ਵੀ ਚਲੋ ਵੀ ਚਲੋ ਵੀ ਚਲੋ, ਨੀਲੇ ਚੱਲ ਓਏ, ਚੱਲ ਬਾਈ। ਤੂੰ ਨੀ ਤੂੰ ਨੀ ਤੂੰ ਨੀ, ਤੂੰ ਨੀ, ਤੂੰ ਨੀ, ਤੇਰੇ ਤੇ ਡਾਊਟ ਆ ਮੈਨੂੰ ਥੋੜ੍ਹਾ ਜਿਹਾ। ਓਏ ਓਏ ਹੋਏ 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 ਹੋਏ, ਆ ਗਿਆ। ਚਲੋ ਭਜਾਈ ਇਧਰੋਂ ਕੈਮਰਾਮੈਨ, ਭਜਾ ਦੇ, ਭਜਾ ਦੇ, ਭਜਾ ਦੇ, ਭਜਾ ਦੇ, ਭਜਾ ਦੇ ਇੱਧਰ ਨੂੰ। ਭਜਾ ਦੇ, ਭਜਾ ਦੇ। ਓਏ ਲੈ, ਚੱਲ ਅੰਦਰ, ਚੱਲ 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 ਅੰਦਰ, ਚੱਲ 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 ਤੂੰ। ਲੈ ਹੁਣ ਤਾਂ ਜਾਣ ਦਾ ਉਹ ਤੁਹਾਡੀ ਯਾਰ ਕਮਾਲ ਦਾ ਬੱਚਾ ਯਾਰ, ਅੰਦਰ ਹੀ ਨਹੀਂ ਜਾਂਦਾ ਤੁਹਾਡੇ ਚ। ਹੁਣ ਗਿਆ। ਤੂੰ ਠੀਕ ਤਾਂ ਹੈਗਾ ਊਂ, ਕੀ ਕਰਾਂ ਯਾਰ ਤੇਰਾ ਯਾਰ, ਤੂੰ ਤਾਂ ਫੈਂਸ ਹੋਏ ਇੱਕ ਛੱਡ ਦੇ ਯਾਰ, ਕੋਈ ਨਾ। ਤੇ ਬਾਕੀ ਇਹ ਦਿਖਾ ਦੇ ਇੱਧਰ kabootar ਕਾਤਰ। ਇਹ ਆ ਲੋ ਯਾਰ, ਮੈਂ ਦਿਖਾਵਾਂ। ਆਹ ਦੇਖ ਲਓ ਵੀ ਛੋਟੇ ਬੱਚੇ, ਇੱਕ ਆ ਰਿਹਾ, ਇੱਕ ਇਹਦਾ ਭਰਾ ਆ ਰਿਹਾ, ਨੀਲਾ ਛੱਡਤਾ। ਇੱਧਰਲਾ ਬੱਚਾ ਦੇਖ ਲਓ ਆ ਰਿਹਾ, ਬਹੁਤ ਵੱਡਾ ਹੋ ਗਿਆ, ਪਤਾ ਨਹੀਂ ਕੀ ਡੱਬਾ ਜਿਹਾ ਇਹ। ਤੇ ਇੱਕ ਬੱਚਾ ਹੋ ਬੈਠਾ, ਦੋ ਬੱਚੇ ਆ ਰਹੇ ਆ, ਇੱਕ ਥੱਲੇ ਆ। ਬਾਕੀ ਸਾਰੇ kabootar ਕਾਤਰ ਇੱਧਰ ਛੱਡਤੇ ਆਪਾਂ ਹਨਾ, ਠੀਕ ਠਾਕ ਆ ਸਾਰੇ। ਆਹ ਦੇ ਉਧਰੋਂ ਲਿਆ ਕੇ ਪਰਲੇ ਖੁੱਡੇ ਚੋਂ ਸਾਰੇ ਓਕੇ ਰਿਪੋਰਟਾਂ ਵਾ। ਇਹਦੇ ਲਾ ਦਿੰਦੇ ਆਪਾਂ ਕੁੰਡਾ, ਲਾਈ ਕੈਮਰਾਮੈਨ। ਚਲੋ ਜੀ, ਆਹ ਜਿਹੜੇ ਬੈਠੇ ਆ ਤਾਂ ਬੈਠੇ ਰਹਿਣ ਦਿੰਦੇ ਆ। ਆਹ ਦੇ ਉੱਡਾ ਫਿਰਦਾ ਬੱਚਾ, ਆਵੇ ਆਵੇ, ਇਹ ਆ ਜਾਣਗੇ ਦੋਨੇ ਜਣੇ, ਤਿੰਨੇ ਜਣੇ। ਤੇ ਕਿੰਨੇ ਬਿਠਾਏ ਉੱਪਰ? ਤਿੰਨ ਹੀ ਬਿਠਾਏ ਹਨਾ, ਇੱਕ ਘੰਡ ਵਾਲਾ, ਹਾਂ ਤਿੰਨ ਉੱਪਰ ਬਿਠਾ ਦੇ, ਇਹਨਾਂ ਨੂੰ ਬੈਠੇ ਰਹਿਣ ਦਿੰਦੇ ਆ। ਤੇ ਅੱਖਾਂ ਉੱਖਾਂ ਬੱਚਿਆਂ ਦੀਆਂ ਧੋਤੀਆਂ ਹਨਾ। ਇੱਕ ਕਾਕੇ ਬਾਈ ਨੇ ਕਿਹਾ ਸਿਪਲਾ 500 ਦਾ ਪੱਤਾ ਲਿਆਓ, ਚੌਥਾ ਚੌਥਾ ਹਿੱਸਾ ਦੇ ਦਿਓ, ਮਤਲਬ ਕਿ ਸਾਰੇ ਕਬੂਤਰਾਂ ਨੂੰ, ਉਹ ਵੀ ਲਿਆ ਕੇ ਦਿੰਨੇ ਆਪਾਂ। ਤੇ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਚੱਲਦੇ ਹਾਂ ਬਾਜ਼ਾਰ, ਤੁਹਾਨੂੰ ਲੈ ਕੇ ਚੱਲਦੇ ਹਾਂ, ਉਹ ਵੀ ਦਿਖਾਉਂਦੇ ਹਾਂ ਰਸਤੇ 'ਚ ਫਿਰ। ਮਿੱਤਰੋ, ਦਵਾਈਆਂ ਆਪਾਂ ਲੈ ਆਂਦੀਆਂ, ਠੱਲਾਂ ਵੀ ਫੜ ਲਿਆਂਦੀਆਂ, ਤੁਹਾਨੂੰ ਦਿਖਾਉਣਾ ਮੈਂ। ਇਹ ਆਹ ਲਓ, ਆਹ ਤਾਂ ਹੈਗੀ ਆ ਪਾਵਰ ਜੈਲ, ਇਹ ਜਿਹਨਾਂ ਦੀ ਮਾੜੀ ਮੋਟੀ ਹੱਡੀ ਬੱਚਿਆਂ ਬੁੱਚਿਆਂ ਦੀ ਉਹਨਾਂ ਨੂੰ ਦਿਆ ਕਰਾਂਗੇ। ਤੇ ਆਹ ਲਿਆਂਦੀ ਉਹੀ ਦਵਾਈ ਆਪਾਂ ਉਹਦੇ ਨਾਲ ਦੀ, ਦ੍ਰਿਸ਼ਟੀ ਆਈ ਡਰੋਪ, 20 ਰੁਪਈਏ ਡੱਬੀ ਹੈ ਸਾਰੀ, 20 ਰੁਪਈਆਂ ਦੀ। ਤੇ ਓਕੇ ਆ ਰਿਜ਼ਲਟ। ਇਹ ਠੱਲਾਂ ਫੜ ਲਿਆਂਦੀਆਂ, ਇਹ ਹੈਗੀਆਂ 15 ਠੱਲਾਂ ਵਾ, 15 ਤੇ 5 ਕਾ ਵੱਡੀਆਂ ਬਣਾਈਆਂ, ਇਹ ਤਾਂ ਬਾਹਲੀਆਂ ਵੱਡੀਆਂ ਯਾਰ। ਨਾ ਚੱਲ ਦੇਖੀ ਜਾਊ, ਕੋਈ ਨਹੀਂ, ਮੌਜੇ ਬੱਚਿਆਂ ਦੇ ਪਾਉਣੀਆਂ ਇਹ ਵਾਲੀਆਂ, ਇਹ ਪਾਵਾਂਗੇ ਆਪਾਂ ਕੱਲ੍ਹ ਵਾਲੇ ਵਲੋਗ 'ਚ। ਆਹ ਛੋਟੀਆਂ ਵਾ, ਇਹ ਜਿਹੜੇ ਵੀ ਛੋਟੇ ਬੱਚੇ ਜਿੰਨੇ ਵੀ ਆ ਸਾਰੇ ਇਹ ਉਹਨਾਂ ਦੇ ਪਾਵਾਂਗੇ। ਤੇ ਪੰਜ ਕਾ ਜਿਹੜੇ ਮੌਜੇ ਬੱਚੇ ਉਹਨਾਂ ਦੇ, ਜਾਂ ਜਿਹੜੇ ਪੁਰਾਣੇ ਸੀਗੇ ਬੱਚੇ ਵੱਡੇ ਹੋ ਗਏ ਹਨਾ, ਜਿਨ੍ਹਾਂ ਦੇ ਫੋਨ ਨੰਬਰ ਵਾਲੀਆਂ ਪਾਈਆਂ, ਜਿਹੜੇ ਮਤਲਬ ਕਿ ਬਾਹਲੇ ਚਲੋ ਇੱਕ ਦੋ ਜ਼ਰੂਰੀ ਹੈ ਥੋੜ੍ਹੇ ਜਿਹੇ, ਉਹਨਾਂ ਦੇ ਪਾ ਲਾਂਗੇ, ਬਾਕੀਆਂ ਦੇ ਆਹੀ ਰਹਿਣ ਦਾਂਗੇ। ਤੇ ਇਹ ਸਾਰਾ ਕੁਛ ਸੇਵ ਕਰ ਲੈਂਦੇ ਹਾਂ ਆਪਾਂ, ਅੰਦਰ ਰੱਖ ਦਿੰਦੇ ਹਾਂ, ਉੱਥੇ ਰੱਖ ਦਿੰਦੇ ਹਾਂ ਡੋਲੀ 'ਤੇ। ਬਾਕੀ ਬੱਚੇ ਬੁੱਚੇ ਆ ਤੇ ਬੈਠੇ ਹੀ ਆ ਤਾਂ ਧੁੱਪੇ ਕੱਢਤੇ। ਫੇਰ ਮੈਂ ਬਾਜ਼ਾਰ ਜਾਣ ਲੱਗਾ ਤਾੜ ਗਿਆ ਸੀ। ਤੇ ਇੱਕ ਮਿੰਟ, ਹਾਂ ਮੈਮੇ ਕੀ ਆ ਤੈਨੂੰ?
ਤੇ ਆਹ ਕਬੂਤਰੀਆਂ ਦੋ ਹੋਰ ਸੀਗੀਆਂ, ਇਹਨਾਂ ਦੀ ਵੀ ਦਵਾਈ ਪਾ ਦਿੰਦਾ ਮੈਂ। ਆਹ ਤੇ ਪਈ ਇੱਥੇ ਹੀ ਆ, ਇਹ ਦੂਜੀ ਆ, ਪਰ ਆਹ ਵਾਲੀ ਪਾ ਦਿੰਦੇ ਦ੍ਰਿਸ਼ਟੀ। ਦ੍ਰਿਸ਼ਟੀ ਇੱਕ ਇੱਥੇ ਰੱਖ ਲੈਂਦੇ ਆ। ਲਓ ਜੀ, ਆਹ ਦਵਾਈ ਆ, ਦੇਖ ਲਓ, ਦ੍ਰਿਸ਼ਟੀ ਆਈ ਡ੍ਰੌਪ। ਓਏ ਹੋ, ਆਹ ਲਓ ਪਤੰਜਲੀ ਦੀ। ਬਾਕੀ ਆ ਪਿਆ ਸਾਰਾ ਸਮਾਨ ਆਪਣਾ ਇਹਨਾਂ ਦਾ, ਸ਼ਹਿਦ ਸ਼ੂਤ ਆ ਗਈ, ਲਾਈਟ ਵੀ ਆ ਗਈ ਮਿੱਤਰੋ। ਠੱਲਾਂ ਠੁੱਲਾਂ ਆਪਾਂ ਕੱਲ੍ਹ ਵਾਲੇ ਵਲੌਗ 'ਚ ਪਾਵਾਂਗੇ। ਤੇ ਆਹ ਤੁਹਾਨੂੰ ਪਾਵਰ ਜੈਲ ਕੱਢ ਦਿੰਦੇ, ਖੜ੍ਹ ਜਾਓ ਬਾਹਰ। ਇਹ ਇੱਥੇ ਕੱਢ ਕੇ ਥੋੜ੍ਹੀ ਜਿਹੀ ਇਹ 'ਚ ਵੀ ਪਈ ਆ ਲੱਗਦਾ ਜੀ ਪਹਿਲਾਂ ਵਾਲੀ 'ਚ, ਫਿਰ ਵੀ ਇੱਕ ਐਡਵਾਂਸ ਹੀ ਮੈਂ ਲਿਆ ਕੇ ਰੱਖ ਦਿੰਦਾ ਯਾਰ, ਕਿਉਂਕਿ ਹਨੇਰੇ ਸਵੇਰੇ ਨਾ ਕਿਸੇ ਵੀ ਜਾਨਵਰ ਨੂੰ ਦੇਣੀ ਪੈ ਸਕਦੀ ਹੈ। ਆਹ ਲੈ ਚੱਕੋ ਜੀ, ਉਹ ਤਾਂ 50 ਰੁਪਈਆਂ ਦੀ ਆ। ਤੇ ਤੁਹਾਡੇ ਉੱਧਰ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਦੀ ਮਿਲਦੀ ਪਾਵਰ ਜੈਲ ਦੀ, ਠੀਕ ਆ। ਰੇਟ ਉੱਪਰ ਤੁਹਾਨੂੰ ਦਿਖਾ ਦਿੰਦਾ ਮੈਂ, ਇੱਥੇ ਲਿਖਿਆ ਹੋਇਆ 79, 80 ਰੁਪਈਏ ਲਿਖੇ ਹੋਇਆ, ਠੀਕ ਹੈ ਜੀ। ਤੇ ਆਪਣੇ ਦਿੰਦੇ ਸੀ 50 ਰੁਪਈਆਂ ਦੀ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ। ਆਹ ਠੱਲਾਂ ਕੱਲ੍ਹ ਨੂੰ ਪਾਵਾਂਗੇ ਬੱਚਿਆਂ ਸਾਰਿਆਂ ਦੇ, ਜਿੰਨੇ ਵੀ ਆ ਬੱਚੇ ਛੋਟੇ ਵੱਡੇ ਸਾਰੇ। ਬਸ ਹਾਂ, ਇੱਦੂ ਬਾਅਦ ਨਹੀਂ ਠੱਲਾਂ ਬਣਾਉਣ ਦੀ ਵੀ ਨਹੀਂ ਲੋੜ। ਤੇ ਜਿੱਥੋਂ ਆਪਾਂ ਬਣਾਉਂਦੇ ਹਾਂ ਉਹ ਬਾਈ ਦੀ ਵੀਡੀਓ ਸ਼ੂਟ ਕਰਾਂਗੇ ਆਪਾਂ, ਉਹ ਬਣਾਵਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਉਹ ਵੀ ਵੀਡੀਓ ਆ ਜਾਊਗੀ, ਠੀਕ ਹੈ ਜੀ। ਤੇ ਬਾਕੀ ਆ ਕਬੂਤਰੀਆਂ ਦੇ ਪਾਤੀ ਆ ਦਵਾਈ, ਆ ਲਓ, ਠੀਕ ਆ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੀ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੋ ਇਸ ਵੀਡੀਓ ਕਿੱਦਾਂ ਲੱਗੀ। ਤੇ ਇੱਥੇ ਸਫਾਈ ਕਰਦਾ ਮੈਂ, ਓਕੇ ਰਿਪੋਰਟਾਂ, ਠੀਕ ਹੈ ਜੀ।